ਕਿ ਸਲਾਮ ਵੀ ਕਰਦਾ ਹੈ ਤੇ ਅੱਗੋਂ ਜਵਾਬ ਵੀ ਦਿੰਦਾ ਹੈ। ਭਾਵ ਕਿ ਗੁਰੂ ਦੇ ਬਚਨਾਂ ਤੇ ਚੱਲਣ ਤੋਂ ਇਨਕਾਰੀ ਹੈ, ਪਰ ਗੁਰੂ ਨੂੰ ਨਮਸਕਾਰ ਵੀ ਕਰਦਾ, ਮੱਥੇ ਵੀ ਟੇਕਦਾ, ਗੁਰੂ ਦਾ ਸਤਿਕਾਰ ਵੀ ਕਰਦਾ ਹੈ। ਪਾਤਸ਼ਾਹ ਕਹਿੰਦੇ ਜਿਹੜੀ ਦੁਬਿਧਾ ਹੈ, ਇਹ ਜਿਹੜਾ ਦੁਚਿੱਤਾਪਨ ਹੈ, ਇਸ ਦੇ ਨਾਲ ਉਹਦੇ ਦੋਨੋਂ ਕਰਮ ਹੀ ਜਿਹੜੇ ਆ ਨਿਸਫਲ ਹੋ ਜਾਂਦੇ ਨੇ। ਪਾਤਸ਼ਾਹ ਕਹਿੰਦੇ ਨੇ ਮੁੱਢੋਂ ਘੁੱਥਾ ਜਾਏ, ਉਹ ਮੁੱਢ ਤੋਂ ਹੀ, ਸ਼ੁਰੂ ਤੋਂ ਹੀ ਪਾਤਸ਼ਾਹ ਕਹਿੰਦੇ ਉਹ ਇਨਸਾਨ ਭਟਕਦਾ ਹੈ, ਤੜਫਦਾ ਹੈ, ਬਿਰਲਾਪ ਕਰਦਾ ਹੈ, ਉਸ ਦੇ ਪੱਲੇ ਕੁਛ ਨਹੀਂ ਪੈਂਦਾ। ਕਿਉਂਕਿ ਨਾਨਕ ਦੋਵੇਂ ਕੂੜੀਆਂ ਥਾਇ ਨ ਕਾਈ ਪਾਏ। ਇਹ ਦੋਨੋਂ ਚੀਜ਼ਾਂ ਹੀ ਫਿਰ ਉਹਦੀਆਂ ਝੂਠ ਦੇ ਉੱਤੇ ਆਧਾਰਿਤ ਹੁੰਦੀਆਂ ਨੇ, ਕਿਉਂਕਿ ਉਹਦੀ ਸਲਾਮ ਜਿਹੜੀ ਹੁੰਦੀ ਹੈ, ਉਹਦੀ ਨਮਸਕਾਰ, ਉਹਦਾ ਜਿਹੜਾ ਸਤਿਕਾਰ ਹੁੰਦਾ ਹੈ, ਉਹ ਵੀ ਦਿਲੋਂ ਨਹੀਂ ਹੁੰਦਾ, ਕਿਉਂਕਿ ਉਸਨੇ ਗੁਰੂ ਦੇ ਬਚਨ ਨੂੰ ਤਾਂ ਮੰਨਣਾ ਨਹੀਂ ਹੁੰਦਾ, ਗੁਰੂ ਦੇ ਬਚਨ ਤੇ ਤਾਂ ਚੱਲਣਾ ਨਹੀਂ ਹੁੰਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹਦੀ ਸਲਾਮ ਕਰਨੀ ਵੀ ਤੇ ਉਹਦਾ ਜਵਾਬ ਦੇਣਾ ਤਾਂ ਹੈ ਹੀ ਹੈ। ਨਾਨਕ ਦੋਵੇਂ ਕੂੜੀਆਂ ਥਾਇ ਨ ਕਾਈ ਪਾਏ। ਉਹ ਕਿਸੇ ਜਗ੍ਹਾ ਤੇ ਨਹੀਂ ਪਹੁੰਚਦਾ, ਉਸ ਦੀ ਜਿਹੜੀ ਪ੍ਰਾਪਤੀ ਹੈ ਉਹ ਵਿੱਚ ਵਿਚਾਲੇ ਰਹਿ ਜਾਂਦੀ ਹੈ।